ਡੀਆਈਜੀ ਹਰਚਰਨ ਸਿੰਘ ਭੁੱਲਰ, ਉਸ ਮਾਮਲੇ 'ਚ ਲਗਾਤਾਰ ਰੋਜ਼ ਨਵੀਂ ਪਰਤ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਹੈ। ਕਹਿੰਦੇ ਕਿ ਡੀਆਈਜੀ ਹਰਚਰਨ ਭੁੱਲਰ ਤੇ ਕ੍ਰਿਸ਼ਨੂ ਦਾ ਆਹਮੋ ਸਾਹਮਣਾ ਵੀ ਕਰਵਾ ਸਕਦੀ ਹੈ ਸੀਬੀਆਈ। ਕੁਝ ਨਾਮਾਂ ਨੂੰ ਫਾਈਨਲ ਕਰ ਲਿਆ ਸੀਬੀਆਈ ਨੇ, ਜਿਨ੍ਹਾਂ ਅਫਸਰਾਂ ਅਧਿਕਾਰੀਆਂ ਦੇ ਨਾਮ ਦੇ ਸੰਮਣ ਵੀ ਤਿਆਰ ਹੋ ਗਏ ਨੇ। ਹੁਣ ਸੀਬੀਆਈ ਨੇ ਇਹਨਾਂ ਦੇ ਜੁਆਇਨਿੰਗ ਤੋਂ ਲੈ ਕੇ ਆਖਰੀ ਪੋਸਟਿੰਗ ਜਿਹੜੀ ਡੀਆਈਜੀ ਰੋਪੜ ਰੇਂਜ ਸੀਗੀ ਉੱਥੇ ਤੱਕ ਕਿੱਥੇ ਕਿੱਥੇ ਰਹੇ, ਕਿੰਨਾ ਸਮਾਂ ਰਹੇ, ਕੀ ਕੀ ਉਸ ਸਮੇਂ ਦੀਆਂ ਘਟਨਾਕ੍ਰਮ ਰਹੀਆਂ, ਉਹ ਸਾਰਾ ਬਿਊਰਾ ਹੁਣ ਇਕੱਠਾ ਕਰਨਾ ਸ਼ੁਰੂ ਕਰਤਾ। ਕੀ ਚੰਨੀ ਲਈ ਪੰਜਾਬ congress ਦੀ ਪ੍ਰਧਾਨਗੀ ਦਾ ਰਾਹ ਪੱਧਰਾ ਹੋ ਗਿਆ? ਕੀ rajawarring ਨੂੰ ਹਟਾ ਕੇ rahulgandhi, ਖੜਗੇ ਹੋਰੀ ਚਰਨਜੀਤ ਚੰਨੀ ਨੂੰ ਪੰਜਾਬ congress ਦਾ ਪ੍ਰਧਾਨ ਬਣਾਉਣਗੇ? rahulgandhi ਦੀ ਗੁੱਡ ਬੁੱਕ 'ਚ ਵੀ ਜੇ ਕੋਈ ਨਾਮ ਹੈ ਤਾਂ ਉਹ ਚਰਨਜੀਤ ਚੰਨੀ ਦਾ। ਜ਼ਹਿਰ ਪਾ, ਅੱਗ ਲਾ, ਟੱਬਰ ਨੂੰ ਫੂਕ, ਦੁਕਾਨਾਂ ਨੁਕਸਾਨ। ਤੇ ਇਕੱਲਾ ਦਿੱਲੀ 'ਚ ਨਹੀਂ, ਦੇਸ਼ ਦੇ ਹੋਰਨਾਂ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਸਿੱਖ ਭਾਈਚਾਰਾ ਵੱਸਦਾ ਸੀ। ਇਕਤਾਲੀ ਸਾਲਾਂ ਬਾਅਦ ਜਦੋਂ ਖੜ੍ਹ ਕੇ ਦੇਖਦੇ ਹਾਂ ਤਦ ਇੱਕ ਵਾਰ ਸਵਾਲ ਫਿਰ ਖੜ੍ਹਾ ਹੈ ਕਿ ਲੋਕਤੰਤਰ ਦੀ ਦੁਹਾਈ ਵਾਲੇ ਮੁਲਕ ਦੇ ਵਿੱਚ ਇਨਸਾਫ ਕਿੱਥੇ ਹੈ? Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹਰਚਰਨ ਭੁੱਲਰ ਮਾਮਲੇ ਦੇ ਵਿੱਚ ਡੀਐਸਪੀ ਤੋਂ ਪੁੱਛਗਿੱਛ ਹੋਈ ਹੈ ਤੇ ਕਹਿੰਦੇ ਜੀ ਹੋਰ ਦੋ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਹੋ ਗਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਕਈ ਅਫਸਰਾਂ ਦੇ ਨਾਮਾਂ ਦੀਆਂ ਸੂਚੀਆਂ ਤਿਆਰ ਹੋ ਗਈਆਂ ਨੇ ਜਿਨ੍ਹਾਂ ਨੂੰ ਸੰਮਣ ਜਾਰੀ ਹੋਣਗੇ। ਬਿਲਕੁਲ ਜੀ, ਡੀਆਈਜੀ ਹਰਚਰਨ ਸਿੰਘ ਭੁੱਲਰ, ਉਸ ਮਾਮਲੇ 'ਚ ਲਗਾਤਾਰ ਰੋਜ਼ ਨਵੀਂ ਪਰਤ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਹੈ। ਠੀਕ ਹੈ, ਅੱਜ ਨਿਆਂਇਕ ਹਿਰਾਸਤ ਮੁੱਕਦੀ ਹੈ, ਪੇਸ਼ੀ ਹੁੰਦੀ ਹੈ, ਉਹ ਸਾਰੀ ਪ੍ਰਕਿਰਿਆ ਮੁਕੰਮਲ ਹੋ ਗਈ ਹੈ ਨਾ। ਕ੍ਰਿਸ਼ਨੂ ਵਾਲੇ ਤੱਥ ਸੱਚ ਸਾਹਮਣੇ ਆਉਣ ਲੱਗ ਜਾਣੇ ਆ ਹੁਣ, ਉਹ ਤੋਂ ਬਾਅਦ ਫਿਰ ਭੁੱਲਰ ਵਾਲੀ ਕਾਰਵਾਈ ਦੂਸਰੇ ਪਾਸੇ ਨੂੰ ਤੁਰ ਪੈਣੀ ਹੈ। ਪਰ ਆਪਾਂ ਪਿਛਲੇ ਦੋ ਦਿਨਾਂ ਤੋਂ ਇਸ ਸਵਾਲ ਨਾਲ ਤੁਹਾਡੇ ਮੂਹਰੇ ਤੱਥ ਰੱਖਦੇ ਆ ਰਹੇ ਸੀ ਕਿ ਜੋ ਜਾਣਕਾਰੀ ਮਿਲ ਰਹੀ ਆ ਉਹਦੇ ਅਨੁਸਾਰ ਦਰਜਨ ਦੇ ਕਰੀਬ ਡੀਐਸਪੀ ਦੇ ਨਾਮ ਸਭ ਤੋਂ ਪਹਿਲਾਂ ਚਰਚਾ 'ਚ ਆ ਰਹੇ ਨੇ ਕਿ ਡੀਐਸਪੀਆਂ ਤੋਂ ਪੁੱਛਗਿੱਛ ਹੋ ਸਕਦੀ ਹੈ ਤੇ ਉਧਰ ਨੂੰ ਪ੍ਰਕਿਰਿਆ ਚਲੀ ਗਈ। ਇੱਕ ਡੀਐਸਪੀ ਤੇ ਦੋ ਹੋਰ ਅਫਸਰਾਂ ਤੋਂ ਸੀਬੀਆਈ ਨੇ ਪੁੱਛਗਿੱਛ ਕਰ ਲਈ ਹੈ। ਇਹ ਮਤਲਬ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਮਿਲ ਰਹੀ ਪੁਲਿਸ ਤੰਤਰ ਜੰਤਰ ਉਹਨਾਂ ਦੇ ਹਵਾਲੇ ਨਾਲ ਜਾਣਕਾਰੀ ਦੇ ਵਿੱਚੋਂ ਆਪਾਂ ਗੱਲ ਕਰ ਰਹੇ ਹਾਂ। ਕਹਿੰਦੇ ਜੀ ਇੱਕ ਪੰਜਾਬ ਦੇ ਡੀਐਸਪੀ ਨੇ ਕੁਲਦੀਪ ਸਿੰਘ, ਉਹਨਾਂ ਨੂੰ ਸੀਬੀਆਈ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ ਤੀਹ ਚ ਉਹਨਾਂ ਦਾ ਦਫ਼ਤਰ ਹੈ ਨਾ, ਉੱਥੇ ਸੱਦਿਆ ਸੀ ਤੇ ਉੱਥੇ ਬੁਲਾ ਕੇ ਪੁੱਛਗਿੱਛ ਕੀਤੀ ਹੈ। ਇਹੀ ਨਹੀਂ, ਸੀਬੀਆਈ ਨੇ ਕਹਿੰਦੇ ਜੀ ਮਤਲਬ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਕੁਝ ਹੋਰ ਵਿਅਕਤੀਆਂ ਦੇ ਵੀ ਬਿਆਨ ਦਰਜ ਕਰਨ ਦੇ ਲਈ ਕਵਾਇਦ ਸ਼ੁਰੂ ਕਰ ਦਿੱਤੀ ਹੈ ਤੇ ਇਸ ਲਈ ਕਹਿੰਦੇ ਦੋ ਹੋਰ ਬੰਦਿਆਂ ਤੋਂ ਵੀ ਸਵਾਲ ਜਵਾਬ ਕੀਤੇ ਗਏ ਨੇ। ਪਰ ਮਾਮਲਾ ਇੱਥੇ ਰੁਕਣ ਵਾਲਾ ਨਹੀਂਗਾ।
ਲਿਸਟ ਲੰਬੀ ਤਿਆਰ ਹੋਈ ਹੈ, ਜਿਹਦਾ ਜ਼ਿਕਰ ਮੈਂ ਪਹਿਲਾਂ ਵੀ ਕਰਦਾ ਰਿਹਾ ਕਿ ਸਤਾਈ ਦੀ ਲਿਸਟ ਤਾਂ ਪਹਿਲਾਂ ਤਿਆਰ ਹੋ ਗਈ ਸੀ, ਫਿਰ ਕ੍ਰਿਸ਼ਨੂ ਦੀ ਡਾਇਰੀ ਦੇ ਹਵਾਲੇ ਨਾਲ ਲਿਸਟ ਤਿਆਰ ਹੋ ਗਈ। ਸੋ ਹੁਣ ਕ੍ਰਿਸ਼ਨੂ ਦਾ ਜਿਹੜਾ ਰਿਮਾਂਡ ਲਿਆ, ਉਹਦੇ ਵਿੱਚ ਜੋ ਕੁਝ ਸਾਹਮਣੇ ਆਉਣਾ, ਉਹ ਤੋਂ ਬਾਅਦ ਫਿਰ ਆਹਮੋ ਸਾਹਮਣੇ ਵੀ ਬਿਠਾ ਸਕਦੇ ਆ। ਕਹਿੰਦੇ ਕਿ ਡੀਆਈਜੀ ਹਰਚਰਨ ਭੁੱਲਰ ਤੇ ਕ੍ਰਿਸ਼ਨੂ ਦਾ ਆਹਮੋ ਸਾਹਮਣਾ ਵੀ ਕਰਵਾ ਸਕਦੀ ਹੈ ਸੀਬੀਆਈ। ਪਰ ਉਹਦੀ ਡਾਇਰੀ ਦੇ ਵਿੱਚੋਂ ਕੁਝ ਨਾਮ ਮਿਲਣ ਦੇ ਹਵਾਲੇ ਜਿਹੜੇ ਨਾਮ ਤੈਅ ਹੋਏ ਸੀ, ਕਹਿੰਦੇ ਕਿ ਉਹ ਸਾਰਿਆਂ ਦੇ ਵਿੱਚੋਂ ਕੁਝ ਨਾਮਾਂ ਨੂੰ ਫਾਈਨਲ ਕਰ ਲਿਆ ਸੀਬੀਆਈ ਨੇ, ਜਿਨ੍ਹਾਂ ਅਫਸਰਾਂ ਅਧਿਕਾਰੀਆਂ ਦੇ ਨਾਮ ਦੇ ਸੰਮਣ ਵੀ ਤਿਆਰ ਹੋ ਗਏ ਨੇ ਜੀ। ਮਤਲਬ ਉਹਨਾਂ ਨੂੰ ਰੁੱਕਾ ਕੱਢਿਆ ਜਾਊਗਾ ਕਿ ਇੰਨੀ ਤਰੀਕ ਨੂੰ ਆ ਜਾਓ ਦਫ਼ਤਰ ਦੇ ਵਿੱਚ, ਤੁਹਾਨੂੰ ਪੁੱਛਗਿੱਛ ਹੋਣੀ ਹੈ। ਸੋ ਇਸ ਲਈ ਕਹਿੰਦੇ ਕਿ ਜੀ ਇਹ ਸਾਰੀ ਕਾਰਵਾਈ ਵੀ ਹੋਣ ਦੀ ਤਿਆਰੀ 'ਚ ਹੈ ਕਿ ਕਈ ਅਫਸਰਾਂ ਦੇ ਨਾਮ ਦੇ ਸੰਮਣ ਵੀ ਤਿਆਰ ਨੇ। ਤੇ ਹਰਚਰਨ ਭੁੱਲਰ ਦੀ ਖਾਸ ਕਰਕੇ ਜੁਆਇਨਿੰਗ ਤੋਂ ਲੈ ਕੇ ਉਹਨਾਂ ਦੀ ਹੁਣ ਤੱਕ ਦੀ ਪੋਸਟਿੰਗ, ਉਹਦਾ ਰਿਕਾਰਡ ਪੰਜਾਬ ਪੁਲਿਸ ਤੋਂ ਸੀਬੀਆਈ ਨੇ ਮੰਗ ਲਿਆ। ਇਹ ਅਹਿਮ ਪਹਿਲੂ ਹੈ। ਹੁਣ ਇਹਦੇ ਅਰਥ ਕੀ ਨੇ? ਹਰਚਰਨ ਭੁੱਲਰ ਉਹ ਅਧਿਕਾਰੀ ਨਹੀਂ ਹੈਗੇ ਜਿਹੜੇ ਨਿਯਮਾਂ ਤਹਿਤ ਭਰਤੀ ਹੋ ਕੇ ਇਸ ਅਹੁਦੇ ਤੇ ਪਹੁੰਚੇ ਨੇ। ਇਹ ਉਹ ਨੇ ਜਿਨ੍ਹਾਂ ਨੂੰ ਇੱਕ ਬਣਿਆ ਬਣਾਇਆ ਮਿਲਿਆ ਜੀ, ਤਰਸ ਦੇ ਆਧਾਰ ਤੇ ਦੇ ਦਿਓ ਜੀ, ਇਹ ਤੱਥ ਬਣਦਾ ਜੀ, ਰਿਕਾਰਡ ਬਣਦਾ ਜੀ, ਉਹਦੇ ਆਧਾਰ ਤੇ। ਜਦੋਂ ਕਿ ਕਹਿੰਦੇ ਪਹਿਲਾਂ ਇੰਸਪੈਕਟਰ ਭਰਤੀ ਹੋਣ ਲਈ ਗਏ ਸੀ, ਤਦ ਉਹਦੇ ਵਿੱਚ ਪਾਸ ਨਹੀਂ ਹੋ ਸਕੇ ਸੀ ਤੇ ਉਹਦੇ ਵਿੱਚ ਇੰਟਰਵਿਊ 'ਚ ਰਹਿ ਗਿਆ ਸੀ, ਕਹਿੰਦੇ ਮਾਮਲੇ ਚਰਚਾ 'ਚ ਵੀ ਨਿਕਲ ਕੇ ਆਈ ਗੱਲ। ਪਰ ਇੱਧਰ ਕਹਿੰਦੇ ਕਿ ਸਿੱਧਾ ਛਾਲ ਵੱਜ ਗਈ ਤੇ ਇਸ ਲਈ ਇਸ ਰਾਹ ਰਾਹੀਂ ਚਲੇ ਗਏ। ਹੋਰ ਵੀ ਕਈ ਸੈੱਟ ਨੇ ਇਸ ਰਾਹ ਰਾਹੀਂ ਤਾਂ, ਪਰ ਹੁਣ ਸੀਬੀਆਈ ਨੇ ਇਹਨਾਂ ਦੇ ਜੁਆਇਨਿੰਗ ਤੋਂ ਲੈ ਕੇ ਆਖਰੀ ਪੋਸਟਿੰਗ ਜਿਹੜੀ ਡੀਆਈਜੀ ਰੋਪੜ ਰੇਂਜ ਸੀਗੀ ਉੱਥੇ ਤੱਕ ਕਿੱਥੇ ਕਿੱਥੇ ਰਹੇ, ਕਿੰਨਾ ਸਮਾਂ ਰਹੇ, ਕੀ ਕੀ ਉਸ ਸਮੇਂ ਦੀਆਂ ਘਟਨਾਕ੍ਰਮ ਰਹੀਆਂ, ਉਹ ਸਾਰਾ ਬਿਊਰਾ ਹੁਣ ਇਕੱਠਾ ਕਰਨਾ ਸ਼ੁਰੂ ਕਰਤਾ। ਸੋ ਇਸ ਲਈ ਕੁਝ ਤਰ੍ਹਾਂ ਕਹਿੰਦੀਆਂ ਕਿ ਇਹ ਵੀ ਹੋ ਸਕਦਾ ਕਿ ਭਰਤੀ ਵਾਲੀ ਪ੍ਰਕਿਰਿਆ ਦੀ ਫਾਈਲ ਵੀ ਖੁੱਲ੍ਹ ਜਾਵੇ, ਤੇ ਜੇ ਭਰਤੀ ਵਾਲੀ ਪ੍ਰਕਿਰਿਆ ਵਾਲੀ ਫਾਈਲ ਖੁੱਲ੍ਹੀ ਤੇ ਉਹਦੇ ਵਿੱਚ ਇਹ ਤੱਥ ਸੱਚ ਸਾਹਮਣੇ ਆ ਗਿਆ ਵੀ ਕਿ ਭਰਤੀ ਵੀ ਨਜਾਇਜ਼ ਹੈ ਜਾਂ ਗੈਰ ਕਾਨੂੰਨੀ ਹੈ, ਤੇ ਫਿਰ ਕਹਿੰਦੇ ਕਿ ਹੁਣ ਤੱਕ ਜੋ ਤਨਖਾਹ, ਭੱਤੇ, ਮੌਜਾਂ ਮਾਣੀਆਂ, ਕਿ ਉਹਦੇ ਲਈ ਵੀ ਵਸੂਲੀ ਲਈ ਕਾਰਵਾਈ ਸ਼ੁਰੂ ਹੋ ਗਈ, ਕਿ ਉਹਦੇ ਲਈ ਵੀ ਸਾਰਾ ਕੁਝ ਜੋ ਕਾਨੂੰਨੀ ਤੌਰ ਤੇ ਜਾਇਦਾਦ ਹੈਗੀ ਹੈ ਉਸ ਨੂੰ ਕੁਰਕ ਕਰ ਲਿਆ ਜਾਊਗਾ। ਇਹ ਵੀ ਪਹਿਲੂ ਨਵੇਂ ਤਰੀਕੇ ਨਾਲ ਉੱਭਰ ਰਿਹਾ। ਸੋ ਸੀਬੀਆਈ ਨੇ ਕਾਫੀ ਸਕੰਜਾ ਕੱਸ ਲਿਆ ਜੀ, ਤੇ ਹੁਣ ਇਸ ਪ੍ਰਕਿਰਿਆ ਦੇ ਤਹਿਤ ਹਰਚਰਨ ਭੁੱਲਰ ਤੋਂ ਗਾਂਹ ਵੱਧ ਕੇ ਜਿਹੜੀ ਆਪਾਂ ਡੀਐਸਪੀ ਤੋਂ ਪੁੱਛਗਿੱਛ ਦੀ ਗੱਲ ਕਰਦੇ ਹਾਂ, ਉਧਰ ਨੂੰ ਗੱਲ ਤੁਰ ਪਈ ਆ। ਹੋਰ ਅਧਿਕਾਰੀਆਂ ਤੋਂ ਪੁੱਛਗਿੱਛ ਸ਼ੁਰੂ ਹੋ ਗਈ ਤੇ ਨਾਲ ਦੀ ਨਾਲ ਸੰਮਣ ਵਾਲੀ ਸੂਚੀ ਇੱਕ ਤਿਆਰ ਹੋ ਗਈ। ਸੋ ਇਸ ਲਈ ਭੁੱਲਰ ਪਰਿਵਾਰ ਦੀਆਂ ਤੇ ਭੁੱਲਰ ਦੇ ਨੇੜਲਿਆਂ ਦੀਆਂ ਮੁਸ਼ਕਲਾਂ ਤਾਂ ਵੱਧ ਗਈਆਂ, ਪਰ ਕੀ ਇਹ ਨੌਕਰੀ ਹਾਸਲ ਕਰਨ ਵਾਲੀ ਪ੍ਰਕਿਰਿਆ 'ਚ ਵੀ ਮੁਸ਼ਕਲ ਵਧਣ ਜਾ ਰਹੀ ਹੈ? ਇਸ ਗੱਲ ਨੇ ਵੀ ਇੱਕ ਇਹ ਪਹਿਲੂ ਵਾਸਤੇ ਜਦੋਂ ਸੀਬੀਆਈ ਨੇ ਹੁਣ ਸਾਰਾ ਰਿਕਾਰਡ ਮੰਗ ਲਿਆ ਜੀ। ਸੋ ਦੇਖਦੇ ਹਾਂ, ਇਹ ਖਬਰਾਂ ਤਾਂ ਧਿਆਨ 'ਚ ਰਹਿਣੀ ਹੀ ਰਹਿਣੀ ਹੈ। ਅੱਜ ਪੇਸ਼ੀ ਵਾਲਾ ਕੰਮ ਨਿਬੜ ਗਿਆ, ਹੋ ਗਿਆ, ਪਰ ਗਾਂਹ ਕੀ, ਅੱਗੇ ਕੀ ਕੀ, ਕ੍ਰਿਸ਼ਨੂ ਕੀ ਕੀ ਬੋਲੂਗਾ, ਕਿਹਦੇ ਕਿਹਦੇ ਨਾਮ ਉਗਲੂਗਾ, ਹੈਂ ਉਹ ਸਿਆਸੀ ਧਿਰਾਂ ਕਿਹੜੀਆਂ ਕਿਹੜੀਆਂ ਹੋਣਗੀਆਂ, ਉਹ ਪ੍ਰਸ਼ਾਸਨਿਕ ਧਿਰਾਂ ਕਿਹੜੀਆਂ ਕਿਹੜੀਆਂ ਹੋਣਗੀਆਂ, ਉਹ ਕਾਰੋਬਾਰੀ ਉਦਯੋਗਪਤੀ, ਉਹ ਪਹੁੰਚ ਅਪਰੋਚ ਵਾਲੇ ਘਰਾਣੇ ਉਹ ਕਿਹੜੇ ਕਿਹੜੇ ਹੋਣਗੇ, ਕਿ ਉਹ ਨਾਮ ਉਗਲ ਲਏ ਜਾਣਗੇ?
ਕੀ ਕ੍ਰਿਸ਼ਨੂ ਵਾਅਦਾ ਮਾਫ ਗਵਾਹ ਬਣਨ ਜਾ ਰਿਹਾ? ਇਹ ਸਾਰੇ ਸਵਾਲ ਆਉਂਦੇ ਸਮਿਆਂ 'ਚ ਜਵਾਬ ਇਹਦੇ ਸਾਹਮਣੇ ਹੋਣਗੇ। ਪਰ ਫਿਲਹਾਲ ਜਿਹੜੀ ਪਿਛਲੇ ਦੋ ਦਿਨਾਂ ਤੋਂ ਖਬਰ ਨਿਕਲ ਰਹੀ ਸੀ ਕਿ ਡੀਐਸਪੀ ਕਈ ਰਡਾਰ ਤੇ ਨੇ, ਉਹਨਾਂ ਵੱਲ ਨੂੰ ਗੱਲ ਤੁਰ ਪਈ ਹੈ ਤੇ ਡੀਐਸਪੀਆਂ ਤੋਂ ਲੈ ਕੇ ਕੁਝ ਉੱਪਰ ਥੱਲੇ ਵਾਲੇ ਰੈਂਕ ਵਾਲੇ ਅਧਿਕਾਰੀਆਂ ਨੂੰ ਸੰਮਨ ਜਾਰੀ ਹੋਣ ਰਹੇ ਨੇ। ਆਉਂਦੇ ਦਿਨਾਂ 'ਚ ਤੁਹਾਨੂੰ ਉਹ ਤੀਹ ਸੈਕਟਰ ਜਾਂ ਹੋਰ ਕਿਤੇ ਸੀਬੀਆਈ ਜਿੱਥੇ ਸੱਦੇਗੀ, ਉੱਥੇ ਉਹ ਖੜੇ ਨਜ਼ਰ ਆਉਣਗੇ ਤੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਨਜ਼ਰ ਵੀ ਆਊਗੀ ਜੀ। ਪੰਜਾਬ congress ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਵਿੱਚ ਤਿੰਨ ਚਾਰ ਕੁ ਮਹੀਨਿਆਂ ਲਈ ਮੁੱਖ ਮੰਤਰੀ ਬਣੇ ਚਰਨਜੀਤ ਚੰਨੀ ਦੀ ਜੇ ਤੁਸੀਂ ਸੁਣੋ ਤਾਂ ਕਹਿਣਗੇ ਜੀ ਮੈਂ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਇਹ ਰੁਤਬੇ, ਇਹ ਸਥਾਨ ਇਹ ਹਾਸਲ ਕੀਤੇ ਹੈ। ਤੇ ਪਰ ਸਿਆਸੀ ਸਫਾ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਚਰਨਜੀਤ ਚੰਨੀ ਕਿਸਮਤ ਦੇ ਬਹੁਤ ਧਨੀ ਹੈ ਤੇ ਉਹਨਾਂ ਨੂੰ ਕਿਸਮਤ ਅਚਾਨਕ ਅਜਿਹਾ ਮੌਕਾ ਦਿੰਦੀ ਆ। ਕਿਤੇ ਤਾਂ ਜਾਖੜ ਦਾ ਨਾਮ ਸੀ ਮੁੱਖ ਮੰਤਰੀ ਲਈ, ਕਿਤੇ ਨਵਜੋਤ ਸਿੰਘ ਸਿੱਧੂ ਦੌੜ 'ਚ ਸੀ, ਕਿਤੇ ਲੱਗ ਰਿਹਾ ਸੀ ਸੁਖਜਿੰਦਰ ਰੰਧਾਵਾ ਬਣੇ ਖੜੇ, ਪਰ ਲੋਟਰੀ ਨਿਕਲੀ ਚਰਨਜੀਤ ਚੰਨੀ ਦੀ। ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ। ਗੱਲ ਇੱਥੇ ਨਹੀਂ ਰੁਕੀ। ਕਹਿੰਦੇ ਜੀ ਗਾਂਧੀ ਪਰਿਵਾਰ ਦੇ ਭਰੋਸੇਯੋਗ ਵੀ ਨੇ, rahulgandhi ਦੀ ਗੁੱਡ ਬੁੱਕ 'ਚ ਵੀ ਜੇ ਕੋਈ ਨਾਮ ਹੈ ਤਾਂ ਉਹ ਚਰਨਜੀਤ ਚੰਨੀ ਦਾ। ਤੇ ਬਿਹਾਰ ਦੀਆਂ ਚੋਣਾਂ ਆਈਆਂ ਤੇ ਬਿਹਾਰ ਦੀਆਂ ਚੋਣਾਂ 'ਚ congress ਨੇ ਜਿਹੜੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ, ਉਹਨਾਂ 'ਚ ਪੰਜਾਬ 'ਚੋਂ ਇੱਕੋ ਲੀਡਰ ਪਾਇਆ, ਉਹ ਨਾਂ ਸੀ ਚਰਨਜੀਤ ਚੰਨੀ। ਪਰ ਉਸ ਸਮੇਂ ਵੀ ਕਿਸੇ ਨੇ ਗੌਰ ਨਹੀਂ ਕੀਤਾ। ਪਰ ਕੀ ਚੰਨੀ ਲਈ ਪੰਜਾਬ congress ਦੀ ਪ੍ਰਧਾਨਗੀ ਦਾ ਰਾਹ ਪੱਧਰਾ ਹੋ ਗਿਆ? ਕੀ rajawarring ਨੂੰ ਹਟਾ ਕੇ rahulgandhi, ਖੜਗੇ ਹੋਰੀ ਚਰਨਜੀਤ ਚੰਨੀ ਨੂੰ ਪੰਜਾਬ congress ਦਾ ਪ੍ਰਧਾਨ ਬਣਾਉਣਗੇ? rahulgandhi ਬਣਾਉਣਗੇ, ਖੜਗੇ ਬਣਾਉਣਗੇ ਕਿ modi ਉਹਦੇ ਲਈ ਰਾਹ ਪੱਧਰਾ ਕਰਨਗੇ? ਭਈ modi ਭਾਜਪਾ ਦਾ ਲੀਡਰ, ਦੇਸ਼ ਦਾ ਪ੍ਰਧਾਨ ਮੰਤਰੀ, ਤੇ ਫਿਰ ਨਰਿੰਦਰ modi ਹੋਰੀ ਕਿਵੇਂ? ਬਿਲਕੁਲ ਜੀ, ਚਰਨਜੀਤ ਚੰਨੀ ਦਾ ਜ਼ਿਕਰ ਹੁਣ ਬਿਹਾਰ ਦੀਆਂ ਚੋਣਾਂ ਤੋਂ ਲੈ ਕੇ ਪੰਜਾਬ ਦੀਆਂ ਸਿਆਸੀ ਸਫਾ ਦੇ ਵਿੱਚ ਖੂਬ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਚੰਨੀ ਦਾ ਜ਼ਿਕਰ ਕਰਕੇ ਕਹਿੰਦੇ ਉਹਦਾ ਸਿਆਸੀ ਕੱਦ ਵਧਾਤਾ ਤੇ ਆਪਣਾ ਸਿਆਸੀ ਕੱਦ ਘਟਾ ਲਿਆ। ਬਿਲਕੁਲ ਜੀ, ਚਰਨਜੀਤ ਚੰਨੀ ਦੇ ਮਾਮਲੇ ਦੇ ਵਿੱਚ ਉਹਦੇ ਰਾਹੀਂ ਵਾਇਆ ਚੰਨੀ ਗਾਂਧੀ ਪਰਿਵਾਰ ਨੂੰ ਨਿਸ਼ਾਨੇ ਤੇ ਰੱਖਦਿਆਂ ਹੋਇਆਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਬਿਹਾਰ 'ਚ ਆਪਣੀ ਰੈਲੀ ਦੌਰਾਨ ਜੋ ਕਿਹਾ, ਉਸ ਨੇ ਚੰਨੀ ਨੂੰ ਮੁੱਢਲੀ ਕਤਾਰ 'ਚ ਲਿਆ ਖੜਾ ਕੀਤਾ ਤੇ ਗਾਂਧੀ ਪਰਿਵਾਰ ਦੇ ਵੀ ਧਿਆਨ 'ਚ ਆ ਗਿਆ ਕਿ ਹਾਂ, ਆਪਣਾ ਤਾਂ ਲੀਡਰ ਹੈਗਾ, ਆਪਾਂ ਨੂੰ ਕਿਉਂ ਆਪਾਂ ਆਲੇ ਦੁਆਲੇ ਫਿਰੀ ਜਾਂਦੇ ਹਾਂ? ਕਿਉਂਕਿ ਉਹ ਭਾਲ ਕਰ ਰਹੇ ਨੇ ਕਹਿੰਦੇ ਮੁੱਖ ਮੰਤਰੀ ਦੇ ਚਿਹਰੇ ਦੀ, ਉਹਦੇ ਵਿੱਚੋਂ partapbajwa ਆਪਣਾ ਚਿਹਰਾ ਦੇਖਦੇ ਨੇ, rajawarring ਆਪਣਾ ਚਿਹਰਾ ਦੇਖਦਾ ਹੈ, ਹੈ ਨਾ, ਕੁਝ ਹੋਰ ਲੋਕਾਂ ਸੋਚਦੇ ਨੇ ਕਿ ਕਿਸੇ ਦੀ ਵਾਪਸੀ ਨਾ ਹੋ ਜਾਵੇ ਤੇ ਚੰਨੀ ਸਾਬਕਾ ਮੁੱਖ ਮੰਤਰੀ ਨੇ, ਇਸ ਲਈ ਉਹ ਵੀ ਉਸੇ ਕਤਾਰ 'ਚ ਸੀਗੇ।
ਤੇ ਪ੍ਰਧਾਨ ਦੇ ਲਈ ਹੋਰ ਕਈ ਨਾਮ ਵੀ ਚਰਚਾ 'ਚ ਸੀ, ਪ੍ਰਗਟ ਸਿੰਘ ਤੱਕ ਦਾ ਨਾਮ ਵੀ ਚੱਲਿਆ। ਪਰ ਹੁਣ ਚੰਨੀ ਦੇ ਲਈ ਕੀ ਰਾਹ ਪੱਧਰਾ ਹੋ ਗਿਆ? ਜਦੋਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਬਿਹਾਰ ਦੀ ਰੈਲੀ ਦੇ ਵਿੱਚ ਖੜ ਕੇ ਕਿਹਾ ਕਿ ਵੀ ਇੱਕ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੋਇਆ ਹੈ ਨਾ, ਉਹ ਜੀ ਬਿਹਾਰੀਆਂ ਨੂੰ ਕਹਿੰਦਾ ਇਹਨਾਂ ਨੂੰ ਤਾਂ ਕੱਢੋ, ਅਸੀਂ ਕਢਾਵਾਂਗੇ, ਤਦ ਗਾਂਧੀ ਪਰਿਵਾਰ ਦੀ ਇੱਕ ਕੁੜੀ ਜਿਹੜੀ ਹੁਣ ਹੈ ਲੋਕ ਸਭਾ 'ਚ ਬੈਠਦੀ ਹੈ, ਉਹ ਤਾੜੀਆਂ ਮਾਰ ਰਹੀ ਸੀ। ਅਸਲ 'ਚ ਪ੍ਰਧਾਨ ਮੰਤਰੀ ਤੇ ਚੰਨੀ ਦਾ ਕਨੈਕਸ਼ਨ ਫਿਰੋਜ਼ਪੁਰ ਰੈਲੀ ਵੀ ਹੈ। ਜਦੋਂ ਪ੍ਰਧਾਨ ਮੰਤਰੀ, ਜਿਨ੍ਹਾਂ ਬਾਰੇ ਭਗਵੰਤ ਮਾਨ ਹੋਰੀ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਘੱਟ ਰੈਲੀ ਪ੍ਰਧਾਨ ਮੰਤਰੀ ਵੱਧ ਨੇ, ਉਹ ਪੰਜਾਬ ਆਉਂਦੇ ਨੇ ਰੈਲੀ ਨੂੰ ਸੰਬੋਧਨ ਕਰਨ। ਮੌਸਮ ਵਿਗੜ ਜਾਂਦਾ, ਕਹਿੰਦੇ ਚੌਪਰ ਉੱਡ ਨਹੀਂ ਪਾਉਂਦਾ ਅੱਗੇ, ਹੈ ਨਾ, ਤੇ ਇਸ ਲਈ ਕਹਿੰਦੇ ਬਾਇਆ ਰੋਡ ਜਾਣਾ ਪੈਂਦਾ। ਪਰ ਬਾਇਆ ਰੋਡ ਜਾਂਦੇ ਆ ਕਹਿੰਦੇ ਖਬਰ ਮਿਲ ਜਾਂਦੀ ਹੈ ਕਿ ਅੱਗੇ ਪੰਡਾਲ ਤਾਂ ਖਾਲੀ ਹੈ ਜੀ, ਪ੍ਰਧਾਨ ਮੰਤਰੀ ਜੀ ਜਾ ਕੇ ਕਰੋਗੇ ਕੀ? ਫਿਰ ਕਹਿੰਦੇ ਜੀ ਮੁੜਨ ਦਾ ਬਹਾਨਾ ਸੀ ਤੇ ਉਹ ਕਹਤਾ ਜੀ ਸਾਡੀ ਗੱਡੀਆਂ ਰੋਕ ਲੀਆਂ, ਕਾਫਲਾ ਰੋਕ ਲਿਆ ਜੀ, ਗਲਤੀ ਹੋ ਗਈ। ਮੈਂ ਕਹਿੰਦਾ ਜਦੋਂ ਪ੍ਰਧਾਨ ਮੰਤਰੀ ਜੀ ਨੇ ਏਅਰਪੋਰਟ ਤੇ ਜਾ ਕੇ ਕਿਹਾ ਕਿ ਬਤਾ ਦੇਣਾ ਆਪਣੇ ਮੁੱਖ ਮੰਤਰੀ ਕੋ ਮੈਂ ਜਿੰਦਾ ਵਾਪਸ ਜਾ ਰਹਾ ਹੂੰ, ਤੇ ਚਰਨਜੀਤ ਚੰਨੀ ਨੇ ਸਟੈਂਡ ਲੈ ਲਿਆ ਕਿ ਇਹ ਕੀ ਗੱਲ ਹੋਈ? ਉਹ ਕਹਿੰਦੇ ਹੋਇਆ ਕੀ ਹੈ ਇਹ ਤਾਂ ਦੱਸੋ, ਕੋਈ ਕਿਸੇ ਨੇ ਇੱਟਾ ਰੋੜਾ ਨਹੀਂ ਮਾਰਿਆ, ਕੁਛ ਨਹੀਂ ਮਾਰਿਆ, ਕਹਿੰਦੇ ਉਹੀ। ਸੋ ਉਸ ਸਮੇਂ ਚੰਨੀ ਦਾ ਉਹ ਸਟੈਂਡ ਪੰਜਾਬ ਦੇ ਲੋਕਾਂ ਨੂੰ ਬਹੁਤ ਵਾਜਬ ਲੱਗਿਆ, ਜਿਹੜੇ congress ਨਾਲ ਤਾਂ ਰੱਤਾ ਵੀ ਸਹਿਮਤ ਨਹੀਂ ਗਏ ਤੇ ਚੰਨੀ ਨਾਲ ਵੀ ਨਾ ਸਹਿਮਤ ਹੋਣ ਚਾਹੇ। ਪਰ ਇਸ ਮੁੱਦੇ ਤੇ ਚੰਨੀ ਨੇ ਆਪਣਾ ਨਾਮ ਨਾਲ ਕਾਫੀ ਖੱਟਿਆ ਤੇ ਕੱਦ ਆਪਣਾ ਉੱਚਾ ਕੀਤਾ ਕਿ ਲੈ ਵੀ ਇਹ ਲਿਆ ਪੰਜਾਬ ਪੱਖੀ ਸਟੈਂਡ। ਉਹ ਤੋਂ ਬਾਅਦ ਸਰਕਾਰ ਬਦਲ ਗਈ, ਮੁੱਖ ਮੰਤਰੀ ਭਗਵੰਤ ਮਾਨ ਜੀ ਬਣ ਗਏ, ਪ੍ਰਧਾਨ ਮੰਤਰੀ modi ਜੀ ਇੱਥੇ ਚੰਡੀਗੜ੍ਹ ਦੇ ਲਾਗੇ ਇੱਕ ਮੈਡੀਕਲ ਖੇਤਰ ਦੇ ਵਿੱਚ ਕੋਈ ਹਸਪਤਾਲ ਹੁਸਪਤਾਲ ਦਾ ਨੀਂਹ ਪੱਥਰ ਰੱਖਣਗੇ, ਤੇ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਤਾਂ ਲੰਬੇ ਪੈਣ ਕਿ ਪ੍ਰਧਾਨ ਮੰਤਰੀ ਜੀ ਗਲਤੀ ਹੋ ਗਈ ਉਸ ਸਮੇਂ, ਮੈਂ ਮਾਫੀ ਮੰਗਦਾ ਜੀ ਪਿਛਲਿਆਂ ਦੇ ਗੁਨਾਹਾਂ ਗਲਤੀਆਂ ਲਈ। ਉਹ ਸਾਰੇ ਕਹਿਣਗੇ ਭਰਾਵਾ ਤੇਰਾ ਤਿੰਨ ਤੇਰਾਂ 'ਚ ਕੋਈ ਮਸਲਾ ਨਹੀਂ, ਤੂੰ ਕਿਉਂ ਮਾਫੀ ਮੰਗੀ ਜਾਂਦਾ? ਤੇ ਉਸ ਸਮੇਂ ਫੇਰ ਇੱਕ ਵਾਰ ਚੰਨੀ ਚਰਚਾ 'ਚ ਆ ਗਏ। ਤੇ ਹੁਣ ਚੰਨੀ ਹੋਰਾਂ ਦੇ ਇੱਕ ਸਮੇਂ ਕਹੇ ਗਏ ਬੋਲ ਜਿਹੜੇ ਸ਼ਬਦ ਚੋਣ ਸਹੀ ਨਹੀਂ ਸੀਗੀ, ਜਦੋਂ ਉਹਨਾਂ ਨੇ aamadmiparty ਦੀ ਦਿੱਲੀ ਹਾਈ ਕਮਾਂਡ ਨੂੰ, ਦਿੱਲੀ ਲੀਡਰਸ਼ਿਪ ਨੂੰ, ਬਾਹਰੀ ਲੀਡਰਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਅਸੀਂ ਭਈਆਂ ਨੂੰ ਰਾਜ ਨਹੀਂ ਕਰਨ ਦਿਆਂਗੇ। ਬੇਸ਼ੱਕ ਉਹਨਾਂ ਦੀ ਮਨਸ਼ਾ ਇਹ ਸਿੱਧੀ ਸਿੱਧੀ kejriwal ਨੇ ਜੁੰਡਲੀ ਸੀ, ਪਰ ਸ਼ਬਦ ਉਹ ਚੋਣ ਗਲਤ ਸੀ ਜਿਹੜਾ ਹੁਣ modi ਜੀ ਉਹਨੂੰ ਬਿਹਾਰੀਆਂ ਨਾਲ ਜੋੜ ਰਹੇ ਨੇ ਕਿ ਜੀ ਇਹ ਤਾਂ, ਕਿਉਂਕਿ ਉਹ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਯੂਪੀ ਬਿਹਾਰ ਤੋਂ ਜਿਹੜੇ ਇੱਥੇ ਮਜ਼ਦੂਰ ਲੇਬਰ ਕਰਨ ਆਉਂਦੇ ਨੇ, ਕੰਮ ਕਾਰ ਕਰਨ ਆਉਂਦੇ ਨੇ, ਉਹਨਾਂ ਲਈ ਇਹ ਸ਼ਬਦ ਭਈਆ ਸ਼ਬਦ ਵਰਤਿਆ ਜਾਂਦਾ ਆਪਣੇ। ਸੋ ਉਸ ਨੂੰ ਲੈ ਕੇ ਉਹ ਕਿਹਾ ਚਾਹੇ kejriwal ਨੇ ਜੁੰਡ ਲਈ ਹੋਵੇ, ਉਹ ਇਹ ਨਹੀਂ ਕਿਹਾ ਕਿ ਭਈਆਂ ਨੂੰ ਬਾਹਰ ਕੱਢ ਰਹੇ ਜਾਂ ਕੁਛ, ਜਦੋਂ ਕਿ ਹੁਣੇ ਮੁੱਦਾ ਬਣਿਆ ਹੋਇਆ ਕਾਫੀ ਹੱਦ ਤੱਕ। ਉਹ ਕਿਹਾ ਇਹ ਕਿ ਰਾਜ ਨਹੀਂ ਕਰਨ ਦਿਆਂਗੇ। ਸੋ ਉਸ ਦੇ ਹਵਾਲੇ ਨਾਲ ਪ੍ਰਧਾਨ ਮੰਤਰੀ ਜੀ ਪਤਾ ਨਹੀਂ ਉਦੋਂ ਦੇ ਨੋਟ ਕਰੀ ਫਿਰਦੇ ਨੇ, ਮੈਨੂੰ ਮੌਕਾ ਮਿਲ ਜਵੇ, ਪਤਾ ਨਹੀਂ ਉਹਦੀ ਟੀਮ ਨੇ ਹੁਣ ਕੱਢ ਕੇ ਦਿੱਤਾ ਕਲਿੱਪ, ਪਤਾ ਨਹੀਂ ਭਾਵਨਾ ਸਿਰਫ ਗਾਂਧੀ ਪਰਿਵਾਰ ਹੋਵੇ, ਪਰ ਮੂਹਰੇ ਨਾ ਚਰਨਜੀਤ ਚੰਨੀ ਦਾ ਆ ਗਿਆ ਬਿਨਾਂ ਨਾਮ ਲਿਆ।
ਪ੍ਰਧਾਨ ਮੰਤਰੀ ਨੇ ਇਹ ਕਿਹਾ ਕਿ ਪੰਜਾਬ ਦਾ ਇੱਕ ਮੁੱਖ ਮੰਤਰੀ, ਪਰ ਉਸ ਦੇ ਬਾਵਜੂਦ ਵੀ ਉਹ ਵੱਡਾ ਹੋ ਗਿਆ, ਸਾਰੇ ਪਾਸੇ ਚੰਨੀ ਚੰਨੀ ਹੋਈ ਪਈ ਆ। ਫਿਰ ਹੁਣ ਹੋਇਆ ਕੀ? ਰਵਨੀਤ ਬਿੱਟੂ ਮੂਹਰੇ ਮਾਈਕ ਜਾਂਦਾ ਤਾਂ ਉਹ ਵੀ ਚੰਨੀ ਦੇ ਹਵਾਲੇ ਨਾਲ ਗੱਲ ਕਰਦਾ, ਕਾਂਗਰਸੀਆਂ ਮੂਹਰੇ ਮਾਈਕ ਜਾਂਦਾ ਉਹ ਵੀ ਚੰਨੀ ਦੇ ਹਵਾਲੇ ਨਾਲ ਗੱਲ ਕਰਦਾ। ਬਿਹਾਰ ਦੇ ਵਿੱਚ ਜੋ ਜਾਤੀ ਵਰਗ ਵੰਡ ਹੈ, ਜਾਤ ਦੇ ਅੰਦਰ ਜਾਤ, ਜਾਤ ਦੇ ਅੰਦਰ ਜਾਤ, ਜਿਸ ਤਰ੍ਹਾਂ ਉਹ ਵਰਤਾਰਾ ਹੈ, ਉੱਥੇ ਚੰਨੀ ਦੇ ਉੱਤੇ ਨਿਸ਼ਾਨਾ ਬੰਨਣਾ ਪ੍ਰਧਾਨ ਮੰਤਰੀ ਲਈ ਇਸ ਪੱਖ ਤੋਂ ਵੀ ਭਾਰੀ ਪੈ ਸਕਦਾ, ਕਿਉਂਕਿ ਉਹ ਉਸ ਐਸੀ ਭਾਈਚਾਰੇ ਤੋਂ ਆਉਂਦੇ ਨੇ ਤੇ ਉਹ ਉਹ ਠੋਕ ਕੇ ਕਹਿੰਦੇ ਨੇ ਕਿ ਮੈਂ ਨੁਮਾਇੰਦਗੀ ਕਰਦਾ ਭਾਈ ਉਹਦੀ, ਤੇ ਇਸ ਲਈ ਵੀ ਇਹ ਪਹਿਲੂ ਹੋ ਸਕਦਾ। ਦੂਸਰਾ, ਗਾਂਧੀ ਪਰਿਵਾਰ ਦੀ ਨਜ਼ਰ 'ਚ ਵੀ ਆ ਗਿਆ ਬਈ ਚੰਨੀ ਤਾਂ ਹੈ, ਚਾਹੇ ਉਹ ਫਿਰੋਜ਼ਪੁਰ ਕਰਕੇ ਹੀ ਰੜਕਦਾ ਹੋਵੇ ਪ੍ਰਧਾਨ ਮੰਤਰੀ ਨੂੰ, ਪਰ ਇਸ ਤਰ੍ਹਾਂ ਉਹਨਾਂ ਨੇ ਘੇਰੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਕਹਿੰਦੇ ਜੀ ਗਾਂਧੀ ਪਰਿਵਾਰ ਦੀ ਨਜ਼ਰ ਚੜ੍ਹ ਗਿਆ। ਤੇ ਇਹ ਚਰਚਾਵਾਂ ਦੇ ਦਰਮਿਆਨ ਇਹ ਚਰਚਾ ਤੁਰ ਪਈ congress ਦੇ ਅੰਦਰੇ ਕਿ ਕਿਤੇ ਚੰਨੀ ਪ੍ਰਧਾਨ ਬਣ ਕੇ ਤਾਂ ਨਹੀਂ ਆ ਰਿਹਾ। ਤੇ ਕਹਿੰਦੇ ਜੀ ਦਿੱਲੀ ਦੇ ਵਿੱਚ ਵੀ ਇਹ ਕੁਸਰ ਮੁਸਰ ਹੋਣ ਲੱਗ ਪਈ ਕਿ ਚੰਨੀ ਬਾਰੇ ਸੋਚਿਆ ਜਾ ਸਕਦਾ, ਕਿਉਂਕਿ congress ਦੇ ਵਿੱਚ ਇੱਕ ਰਵਾਇਤ ਜੀ ਲਗਭਗ ਹੈਗੀ ਹੈ ਪੰਜਾਬ ਦੇ ਹਵਾਲੇ 'ਚ ਤਾਂ ਬੇਸ਼ੱਕ ਇੱਕ ਵਾਰ ਰਿਹਾ ਸ਼ਮਸ਼ੇਰ ਸਿੰਘ ਦੁੱਲੋਂ ਤੇ ਕੈਪਟਨ ਦੇ ਸਮੇਂ ਦੇ ਵਿੱਚ ਉਹਨੂੰ ਚੋਣ ਪ੍ਰਚਾਰ ਦਾ ਚੇਅਰਮੈਨ ਲਾਇਆ ਸੀ ਕੈਪਟਨ ਅਮਰਿੰਦਰ, ਉਹਨਾਂ ਨੂੰ ਪ੍ਰਧਾਨ ਦੁੱਲੋਂ ਸੀਗੇ, ਤਦ ਮੁੱਖ ਮੰਤਰੀ ਦਾ ਚਿਹਰਾ ਕੈਪਟਨ ਸੀ, ਪਰ ਫਿਰ ਦੂਸਰੀ ਵਾਰ ਤਾਂ ਪ੍ਰਧਾਨਗੀ ਲਈ ਕਿ ਮੈਨੂੰ ਪ੍ਰਧਾਨ ਬਣਾਓ ਬਈ, ਮੈਂ ਤਾਂ ਤਾਂ ਹੀ ਚਿਹਰਾ ਲਾਨੂੰ। ਸੋ ਇੱਥੇ ਪੰਜਾਬ 'ਚ congress ਦਾ ਪ੍ਰਧਾਨ ਬਣਨ ਦਾ ਮਤਲਬ ਮੁੱਖ ਮੰਤਰੀ ਦਾ ਚਿਹਰਾ ਬਣਨਾ। ਸੋ ਇਹ ਮੰਨਿਆ ਜਾ ਰਿਹਾ ਕਿ ਜੀ ਇਹ ਚਰਨਜੀਤ ਚੰਨੀ ਦਾ ਰਾਹ ਪ੍ਰਧਾਨ ਬਣਨ ਲਈ ਪੱਧਰਾ ਹੋ ਗਿਆ, ਬਸ਼ਰਤੇ ਆਉਂਦੇ ਸਮੇਂ 'ਚ ਕੁਝ ਹੋਰ ਮੋੜਾ ਨਾ ਕੱਟੇ। ਤੇ ਰਾਹ ਪੱਧਰਾ ਕਰਨ ਦੇ ਵਿੱਚ ਮੁੱਖ ਸੇਵਾਦਾਰ ਦੇਸ਼ ਦੇ ਪ੍ਰਧਾਨ ਮੰਤਰੀ modi ਜੀ ਰਹੇ। ਮਤਲਬ congress ਦਾ ਪ੍ਰਧਾਨ ਤੇ ਰਾਹ ਪੱਧਰਾ ਕਰ ਰਿਹਾ bjp ਦਾ ਉਹ ਆਗੂ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਸੋ ਲੋਕ ਤਾਂ ਇਹ ਕਹਿੰਦੇ ਕਿ ਪ੍ਰਧਾਨ ਮੰਤਰੀ ਜੀ ਨੇ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਕਰਕੇ ਆਪਣਾ ਕੱਦ ਹੋਰ ਛੋਟਾ ਕੀਤਾ। ਵੈਸੇ ਜਦੋਂ ਪ੍ਰਚਾਰ ਨੂੰ ਨਿਕਲ ਗਏ ਫਿਰ ਕੀ ਛੋਟਾ ਕੀ ਬੜਾ, modi ਜੀ ਤਾਂ ਕਹਿੰਦੇ ਆਪਾਂ ਨੂੰ ਤਾਂ ਸਵਾਦ ਹੀ ਪ੍ਰਚਾਰ ਚ ਆਉਂਦਾ, ਪਰ ਚੰਨੀ ਕਹਿੰਦੇ ਮੈਨੂੰ ਸਵਾਦ ਆ ਗਿਆ ਮੇਰਾ ਨਾਂ ਲੈ ਕੇ ਸ਼ਾਇਦ ਪ੍ਰਧਾਨਗੀ ਦੇ ਲਈ ਦਾਅ ਲੱਗ ਜਵੇ ਜਨਾਬ, ਇਹ ਪਹਿਲੂ ਵੀ ਹੈਗਾ। ਚਲੋ ਇਹਦੇ ਨਾਲ ਨਾਲ ਇੱਕ ਪੰਥਕ ਪਹਿਲੂ ਬਹੁਤ ਅਹਿਮ ਹੈ ਜੀ। ਕਹਿੰਦੇ ਜੀ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਨੇ ਗਿਆਨੀ ਸੁਲਤਾਨ ਸਿੰਘ, ਤੇ ਉਹਨਾਂ ਦੀ ਬਦਲੀ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਜੀ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰ ਲਈ ਸੀ ਜੀ, ਉਹਨਾਂ ਨੂੰ ਜੱਫੀ ਪਾ ਲਈ ਸੀ ਜੀ, ਮਿਲ ਲਏ ਸੀ ਜੀ, ਇਸ ਲਈ ਕੀ ਇਹੀ ਕਾਰਨ ਹੈ? ਜਾਂ ਇੱਕ ਟਾਸਕ ਪੂਰਾ ਹੋ ਗਿਆ ਹੁਣ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਸਿੱਖ ਸੰਪਰਦਾਵਾਂ ਤੋਂ ਮਾਨਤਾ ਦਵਾ ਲਈ ਤੇ ਇਸ ਲਈ ਇੱਕ ਜਥੇਦਾਰ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਪੂਰੀ ਤਰ੍ਹਾਂ ਬਾਹਰ ਕਰਤਾ ਸੀ, ਇਹਨਾਂ ਨੂੰ ਵੀ ਦੋ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ ਇਹ ਕਹਿ ਕੇ ਜਥੇਦਾਰੀਆਂ ਤੋਂ ਹਟਾਤਾ ਸੀ ਕਿ ਤੁਸੀਂ ਤਾਂ ਕੰਮ ਦੇ ਕਾਬਲੇ ਨਹੀਂ, ਤੁਹਾਡੀ ਤਾਂ ਯੋਗਤਾ ਹੀ ਨਹੀਂ। ਪਰ ਉਸ ਸਮੇਂ ਦਰਬਾਰ ਸਾਹਿਬ ਦੇ ਗ੍ਰੰਥੀ ਤੇ ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਵਜੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਜੋਂ ਸੇਵਾ ਨਿਭਾਉਂਦੇ ਰਹੇ ਤੇ ਉਧਰੋਂ ਹਟ ਗਏ। ਤੇ ਜਦੋਂ ਉਹ ਪੋਸਟ ਨੂੰ ਵੀ ਖਤਰਾ ਹੋਇਆ ਤੇ ਗਿਆਨੀ ਰਘਬੀਰ ਸਿੰਘ ਅਦਾਲਤ ਤੱਕ ਚਲੇ ਗਏ ਸੀ, ਫਿਰ ਉਹ ਵਾਪਸ ਲਿਆ, ਸੈਟਲਮੈਂਟ ਹੋ ਗਈ।
ਤੇ ਹੁਣ ਗਿਆਨੀ ਸੁਲਤਾਨ ਸਿੰਘ ਦੀ ਬਦਲੀ, ਕਹਿੰਦੇ ਜਦੋਂ ਕਿ ਗਿਆਨੀ ਸੁਲਤਾਨ ਸਿੰਘ ਹੁਣ ਤਾਜਪੋਸ਼ੀ ਦੇ ਸਮੇਂ ਐਸਜੀਪੀਸੀ ਜਾਂ ਬਾਦਲਾਂ ਦੀ ਰਾਜਨੀਤੀ ਦੇ ਹਿਸਾਬ ਨਾਲ ਉਹ ਸਕ੍ਰਿਪਟ ਦਾ ਹਿੱਸਾ ਬਣ ਕੇ ਸਾਹਮਣੇ ਆਏ ਸੀ, ਜਦੋਂ ਉਹਨਾਂ ਨੇ ਉੱਥੇ ਮਾਈਕ ਸੰਭਾਲਿਆ, ਪੰਥਕ ਸਟੇਜ ਚਲਾਈ। ਉਹ ਤੋਂ ਬਾਅਦ ਗਿਆਨੀ ਰਘੁਵੀਰ ਸਿੰਘ ਨੇ ਪੰਥਕ ਵਿਚਾਰਾਂ ਕੀਤੀਆਂ, ਗੁਰਮਤਿ ਵਿਚਾਰਾਂ ਕੀਤੀਆਂ, ਉਹਦੇ ਆਧਾਰ ਦੇ ਉੱਤੇ ਕਿਹਾ ਕਿ ਵੀ ਲੈ ਵੀ ਸਾਰਾ ਕੁਝ ਟੈਕਲ ਸੈਟਲ ਹੋ ਗਿਆ, ਠੀਕ ਚੱਲੀ ਜਾਊਗਾ। ਉਸ ਦਿਨ ਗਿਆਨੀ ਰਘੁਵੀਰ ਸਿੰਘ ਦਾ ਵਾਰ-ਵਾਰ ਜ਼ਿਕਰ ਤਾਂ ਕਈਆਂ ਨੂੰ ਇਹ ਸ਼ੰਕੇ ਸ਼ੋਭੇ ਪੈਦਾ ਕਰਨ ਲੱਗ ਪਿਆ ਸੀ ਕਿਤੇ ਮੁੜ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਨਹੀਂ ਲਾ ਦੇਣਗੇ, ਕਿਉਂਕਿ ਬਾਬਾ ਬਲਬੀਰ ਹੋਰਾਂ ਨੇ ਤਾਂ ਗੱਲ ਰੱਖਤੀ ਕਿ ਭਾਈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਮਾਨਤਾ ਦਿੱਤੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤੁਰੰਤ ਲਾਓ ਕੋਈ। ਸੋ ਇਸ ਲਈ ਇਹ ਵੀ ਚਰਚਾ ਸੀ, ਪਰ ਪਾਸਾ ਤਾਂ ਉਲਟਾ ਪੈ ਗਿਆ ਜੀ। ਕਹਿੰਦੇ ਕਿ ਆਪਣਾ ਕੰਮ ਸਪਸ਼ਟ ਹੋਣ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਨੂੰ ਜੋ ਟਾਸਕ ਮਿਲਿਆ ਸੀ, ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਕੰਮ ਸਿਰੇ ਲਵਾਤਾ, ਸੁਖਬੀਰ ਦੇ ਕਹਿਣ ਅਨੁਸਾਰ ਕਹਿੰਦੇ ਮਾਨਤਾ ਦਵਾਤੀ, ਤੇ ਹੁਣ ਸਾਰੀ ਕਾਰਵਾਈ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘੁਵੀਰ ਸਿੰਘ ਤੇ ਹੋਣੀ ਹੈ। ਤੇ ਜੇ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਹੋਈ ਹੈ ਤੇ ਕੀ ਆਉਂਦੇ ਦਿਨਾਂ 'ਚ ਗਿਆਨੀ ਰਘੁਵੀਰ ਸਿੰਘ ਦੀ ਬਦਲੀ ਦੇਖਾਂਗੇ ਆਪਾਂ ਜਾਂ ਛੁੱਟੀ ਦੇਖਾਂਗੇ? ਕੀ ਗਿਆਨੀ ਰਘੁਵੀਰ ਸਿੰਘ ਨੂੰ ਜਥੇਦਾਰੀ ਤਾਂ ਕੀ ਮੁੜ ਕੇ ਦੇਣੀ ਸੀ, ਆਦਰ ਮਾਣ ਸਤਿਕਾਰ ਸਤੇ ਵਿਦਾਇਗੀ ਤਾਂ ਕੀ ਕਰਨੀ ਸੀ? ਕਹਿੰਦੇ ਜੀ ਛੁੱਟੀ ਹੋ ਸਕਦੀ ਹੈ ਉਹਨਾਂ ਦੀ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਵੀ। ਹੁਣ ਉਹ ਪਰਮਾਨੈਂਟ ਛੁੱਟੀ ਹੁੰਦੀ ਹੈ ਜਾਂ ਉਹਨਾਂ ਨੂੰ ਫਿਲਹਾਲ ਛੁੱਟੀ ਤੇ ਭੇਜਿਆ ਜਾਂਦਾ, ਉਹ ਛੁੱਟੀ ਤੇ ਚਲੇ ਜਾਣਗੇ ਜਾਂ ਛੁੱਟੀ ਦੇ ਦਿੱਤੀ ਜਾਊਗੀ ਜਾਂ ਪਰਮਾਨੈਂਟ ਛੁੱਟੀ ਕਰ ਦਿੱਤੀ ਜਾਊਗੀ, ਇਹ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ। ਸੋ ਗਿਆਨੀ ਰਘੁਵੀਰ ਸਿੰਘ ਹੋਰੀ ਵੀ ਕਿਉਂਕਿ ਇਸ ਲਈ ਬਾਦਲ ਜਿਹੜੀ ਉਹਨਾਂ ਦੀ ਜੋੜੀ ਹੈ, ਬਾਦਲ ਧਿਰ ਦੀ ਆਲੇ ਦੁਆਲੇ ਵਾਲੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਇਸ ਗੱਲੋਂ ਵੀ ਚੁੱਭਦੇ ਹੋਣਗੇ ਕਿ ਵੀ ਦੋ ਤਰੀਕ ਵਾਲੇ ਫੈਸਲੇ ਕਰਾਉਣ 'ਚ ਗਿਆਨੀ ਹਰਪ੍ਰੀਤ ਸਿੰਘ ਨਾਲ ਇਹ ਵੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਇਹ ਵੀ ਸੀ। ਸੋ ਇਸ ਲਈ ਕਹਿੰਦੇ ਜੀ ਗੱਲ ਇੱਧਰ ਨੂੰ ਤੁਰ ਪਈ ਹੈ। ਸੋ ਗਿਆਨੀ ਰਘੁਵੀਰ ਸਿੰਘ ਦੀ ਵਿਦਾਇਗੀ ਲਗਭਗ ਤੈਅ ਨਜ਼ਰ ਆ ਰਹੀ ਆ। ਚਲੋ ਜੇ ਇੱਧਰ ਨੂੰ ਵਿਦਾਇਗੀ ਹੁੰਦੀ ਦਿਖਦੀ ਆ ਤਾਂ ਕੀ ਇਹ ਵੀ ਦਿਖਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਪਰਮਜੀਤ ਸਿੰਘ ਸਰਨਾ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ? ਜੀ ਹਾਂ, ਉਹਨਾਂ ਦੀ ਇੱਕ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈ ਹੈ। ਵੈਸੇ ਤਾਂ ਮੰਨਿਆ ਜਾਂਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਥੇਦਾਰੀ ਦਿਵਾਉਣ 'ਚ ਸਰਨਾ ਬ੍ਰਦਰ ਦਾ ਬਹੁਤ ਵੱਡਾ ਰੋਲ ਹੈ ਤੇ ਇਸ ਲਈ ਉਹਨਾਂ ਨੇ ਬਾਕੀ ਚੀਜ਼ਾਂ ਵੀ ਸੈੱਟ ਕਰਾ ਲਈਆਂ। ਇੱਥੇ ਤਾਂ ਗਿਆਨੀ ਗੁਰਮੁਖ ਸਿੰਘ ਹੋਰਾਂ ਵਰਗਿਆਂ ਦੀ ਵਾਪਸੀ ਹੋ ਗਈ ਹੈ ਨਾ, ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਊਗੀ ਕਿ ਨਹੀਂ ਸਰਨਾ ਦੇ ਖਿਲਾਫ, ਇਹ ਸਵਾਲ ਹੈ। ਅਸਲ 'ਚ ਹੈ ਕੀ, ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਲਈ ਜਦੋਂ ਚੋਣ ਸੀ ਤਾਂ ਉਸ ਚੋਣ ਨੂੰ ਲੈ ਕੇ ਖੁਦ ਕਹਿੰਦੇ ਇਹ ਗੱਲ ਕਬੂਲ ਕਰ ਲਈ ਸੀ, ਇਹ ਮਨਜ਼ੂਰ ਕਰ ਲਈ ਸੀ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਕਿ ਵੀ ਮੈਨੂੰ ਕੁਝ ਦਿੱਲੀ ਕਮੇਟੀ ਦੇ ਮੈਂਬਰਾਂ ਨੇ ਭਰੋਸਾ ਦਵਾਇਆ ਸੀ ਕਿ ਅਸੀਂ ਤੈਨੂੰ ਪ੍ਰਧਾਨਗੀ ਦੀ ਵੋਟ ਪਾਵਾਂਗੇ ਤੇ ਸਤਾਈ ਸਤਾਈ ਲੱਖ 'ਚ ਸੌਦਾ ਪਟਿਆ ਸੀ। ਇਹ ਖੁਦ ਉਹਨਾਂ ਦੇ ਕਹਿਣਾ ਹੈ।
ਮੀਡੀਆ 'ਚ ਰੂਬਰੂ ਹੁੰਦਿਆਂ ਪਰਮਜੀਤ ਸਿੰਘ ਸਰਨਾ ਨੇ ਗੱਲ ਮਨਜ਼ੂਰ ਕੀਤੀ ਸੀ ਕਿ ਵਿਰੋਧੀ ਧਿਰ ਦੇ ਕੁਝ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ ਮੈਂਬਰ ਉਹਨਾਂ ਤੋਂ ਸਤਾਈ ਸਤਾਈ ਲੱਖ ਰੁਪਏ ਲੈ ਕੇ ਉਹਨਾਂ ਨੂੰ ਵੋਟ ਪਾਉਣ ਦਾ ਉਹਨਾਂ ਨਾਲ ਵਾਅਦਾ ਕਰ ਗਏ ਸੀ, ਪਰ ਕਹਿੰਦੇ ਉਹਨਾਂ ਵੋਟਰਾਂ ਨੇ, ਉਹਨਾਂ ਮੈਂਬਰਾਂ ਨੇ ਧੋਖਾ ਦਿੱਤਾ, ਮੈਨੂੰ ਵੋਟ ਨਹੀਂ ਪਾਈ। ਹੁਣ ਜੇ ਵੋਟ ਨਹੀਂ ਪਾਈ ਤਾਂ ਕੀ ਸਤਾਈ ਸਤਾਈ ਲੱਖ ਦੇਤਾ ਸੀ? ਕੀ ਕੋਈ ਟੋਕਨ ਮਨੀ ਦਿੱਤੀ ਸੀ? ਤੇ ਇਸ ਮਸਲੇ ਦੇ ਉੱਤੇ ਖਰੀਦੋ ਫਰੋਖਤ ਧਾਰਮਿਕ ਸੰਸਥਾ ਦੀ ਪ੍ਰਧਾਨਗੀਆਂ ਦੇ, ਇਹਨੇ ਸਵਾਲ ਖੜਾ ਕਰਤਾ ਤੇ ਹੁਣ ਵਿਰੋਧੀ ਧਿਰਾਂ ਨੇ ਇਹ ਮੁੱਦਾ ਚੱਕ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰਤੀ। ਸੋ ਹੁਣ ਦੇਖਣ ਵਾਲੀ ਗੱਲ ਹੈ ਜੀ, ਇਹ ਸ਼ਿਕਾਇਤ ਦਾ ਅਸਰ ਕਿੰਨਾ ਕੁ ਹੁੰਦਾ, ਕੀ ਪਰਮਜੀਤ ਸਿੰਘ ਸਰਨਾ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਤਲਬ ਕਰਨਗੇ ਜਾਂ ਨਹੀਂ, ਇਹ ਹੁਣ ਉਹਦਾ ਵਕਤ ਤੈਅ ਕਰ ਦੂਗਾ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਤੇ ਪਰ ਚਰਚਾ ਹੈਗੀ ਹੈ ਜੀ ਕਿ ਗਿਆਨੀ ਰਘਵੀਰ ਸਿੰਘ ਦੀ ਛੁੱਟੀ ਤੇ ਵਿਦਾਇਗੀ ਹੋ ਜਾਣੀ ਹੈ ਤੇ ਪਰਮਜੀਤ ਸਿੰਘ ਸਰਨਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ। ਦਿੱਲੀ ਸਿੱਖ ਕਤਲੇਆਮ ਇਕੱਤੀ ਅਕਤੂਬਰ ਤੋਂ ਲਗਭਗ ਸੱਤ ਨਵੰਬਰ ਤੱਕ ਮੌਤ ਦਾ ਨੰਗਾ ਨਾਚ, ਨਿਜ਼ਾਮ ਦੀ ਕਾਨੂੰਨ ਦੀ ਉੱਡ ਰਹੀ ਖਿੱਲੀ ਤੇ ਘੱਟ ਗਿਣਤੀ ਭਾਈਚਾਰਿਆਂ 'ਚ ਸ਼ੁਮਾਰ ਸਿੱਖ ਭਾਈਚਾਰੇ ਨੂੰ ਬੇਰਹਿਮੀ ਨਾਲ ਕਤਲੋਗਾਰਤ, ਘਰ-ਬਾਰ ਫੂਕ, ਹੈ ਨਾ, ਉਹ ਸਾਰਾ ਕੁਝ ਉਹ ਵਰਤਾਰਾ ਅਸੀਂ ਦੇਖਿਆ। ਇਕਤਾਲੀ ਸਾਲਾਂ ਬਾਅਦ ਜਦੋਂ ਖੜ੍ਹ ਕੇ ਦੇਖਦੇ ਹਾਂ ਤਦ ਇੱਕ ਵਾਰ ਸਵਾਲ ਫਿਰ ਖੜਾ ਹੈ ਕਿ ਲੋਕਤੰਤਰ ਦੀ ਦੁਹਾਈ ਵਾਲੇ ਮੁਲਕ ਦੇ ਵਿੱਚ ਇਨਸਾਫ ਕਿੱਥੇ ਹੈ? ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੁੰਦਾ ਕਿਉਂਕਿ ਅੰਦਰ ਇੱਕ ਟੀਸ ਉੱਠਦੀ ਹੈ ਕਿ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਟੈਂਕ ਚੜਾਏ, ਗੋਲੀਆਂ ਵਾਰੀਆਂ, ਢਹਿ ਢੇਰੀ ਕੀਤਾ, ਸ਼ਰਧਾਲੂ ਵੀ ਮਤਲਬ ਕਿ ਉੱਥੇ ਜਿਹੜੇ ਆਮ ਸੰਗਤ ਗਈ ਸੀ ਉਹਨਾਂ ਨੂੰ ਵੀ ਨਾਲੇ ਪੀੜ ਦਿੱਤਾ। ਸੋ ਉਹਦੇ ਵਿੱਚੋਂ ਉਹਦੇ ਸੁਰੱਖਿਆ ਗਾਰਡਾਂ ਵੱਲੋਂ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਉਹਨਾਂ ਨੂੰ ਸਜ਼ਾ ਹੁੰਦੀ ਹੈ, ਫਾਂਸੀ ਦਿੱਤੀ ਜਾਂਦੀ ਹੈ। ਪਰ ਇਹ ਕਹਿ ਕੇ ਕਿ ਬੜਾ ਪੇੜ ਗਿਰਤਾ ਹੈ ਤੋ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਦੇ ਬੋਲ, ਤੇ ਉਹਦੇ ਵਿੱਚ ਕੀ ਕਾਂਗਰਸੀ ਤੇ ਕੀ ਦੂਜੀਆਂ ਧਿਰਾਂ ਦੇ ਕਿੰਨੇ ਹੀ ਲੋਕਾਂ ਨੇ ਘਰਾਂ ਚੋਂ ਕੱਢ ਕੇ, ਗੱਡੀਆਂ ਚੋਂ ਕੱਢ ਕੇ, ਟਰੱਕਾਂ ਚੋਂ ਕੱਢ ਕੇ, ਬਾਜ਼ਾਰਾਂ 'ਚ ਤੁਰੇ ਜਾਂਦਿਆਂ ਨਿਸ਼ਾਨਦੇਹੀ ਕਰ ਕਰਕੇ ਟਾਇਰ ਪਾ, ਅੱਗ ਲਾ, ਟੱਬਰ ਨੂੰ ਫੂਕ, ਹੈਂ, ਦੁਕਾਨਾਂ ਨੁਕਸਾਨ। ਤੇ ਇਕੱਲਾ ਦਿੱਲੀ 'ਚ ਨਹੀਂ, ਦੇਸ਼ ਦੇ ਹੋਰਨਾਂ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਸਿੱਖ ਭਾਈਚਾਰਾ ਵੱਸਦਾ ਸੀ, ਇਸ ਨੂੰ ਦੰਗਿਆਂ ਦਾ ਨਾਂ ਦਿੱਤਾ ਗਿਆ, ਚੁਰਾਸੀ ਦੰਗੇ, ਜਦੋਂ ਕਿ ਸਿੱਖ ਨਸਲ ਕੁਸ਼ੀ ਸੀ, ਸਿੱਖ ਕਤਲੇਆਮ ਸੀ। ਤੇ ਪਰ ਤੁਸੀਂ ਕਹੋ ਕਿ ਵਕਤ ਦੇ ਵਹਿਣ ਚੋਂ ਘਟਨਾ ਵਾਪਰ ਗਈ, ਤੇ ਫਿਰ ਇਨਸਾਫ ਕਿਹਨੇ ਦਿਵਾਉਣਾ ਸੀ? ਇਕਤਾਲੀ ਸਾਲਾਂ ਬਾਅਦ ਜੇ ਤੁਸੀਂ ਅੱਜ ਦੀ ਰਿਪੋਰਟ ਮੈਂ ਦੇਖ ਰਿਹਾ ਸੀਗਾ, ਨਵੀਂ ਦਿੱਲੀ ਤੋਂ ਛਪੀ ਹੈ। ਮੈਂ ਪੰਜਾਬੀ ਟ੍ਰਿਬਿਊਨ ਦੇ ਜੇ ਬਾਟਮ ਤੇ ਨਜ਼ਰ ਮਾਰਾਂ, ਉਹ ਕਹਿੰਦੇ ਨਿਜ਼ਾਮ ਦੀ ਖਾਮੋਸ਼ੀ ਨੇ ਨਿਗਲ ਲਿਆ ਨਿਆਂ, ਸਿੱਖ ਕਤਲੇਆਮ ਦੇ ਇਕਤਾਲੀ ਵਰ੍ਹਿਆਂ ਬਾਅਦ ਵੀ ਜ਼ਖਮ ਅੱਲੇ, ਪੀੜਤ ਹਾਲੇ ਵੀ ਇਨਸਾਫ ਦੀ ਉਡੀਕ 'ਚ। ਜਿਹੜੇ ਸਿੱਖ ਕਤਲੇਆਮ 'ਚ ਮਾਰੇ ਗਏ ਉਹ ਤਾਂ ਦੁਨੀਆ ਤੋਂ ਚਲੇ ਗਏ, ਜਿਹੜੇ ਪਿੱਛੇ ਪਰਿਵਾਰ ਬਚੇ ਸੀ ਇਕਤਾਲੀ ਸਾਲਾਂ 'ਚ ਕਿੰਨੇ ਲੜਾਈ ਲੜਦਿਆਂ ਤੁਰ ਗਏ, ਪਰ ਅਜੇ ਵੀ ਇਹ ਸਕੂਨ ਉਹਨਾਂ ਆਤਮਾਵਾਂ ਨੂੰ ਜਿਹੜੇ ਤੁਰ ਗਏ ਜਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਨਹੀਂ ਮਿਲ ਰਿਹਾ, ਤੇ ਮਨੁੱਖਤਾ ਨੂੰ ਪਿਆਰ ਕਰਨ ਲਈ ਵੀ ਉਡੀਕੀ ਜਾਂਦੇ ਨੇ ਕਿ ਇਨਸਾਫ ਕਦੋਂ ਆ। ਮੇਰੇ ਮੂਹਰੇ ਤੱਥ ਅੰਕੜੇ ਪਏ ਆ। ਸਰਕਾਰੀ ਰਿਕਾਰਡ 'ਚ ਕਹਿੰਦੇ ਜੀ ਦੋ ਹਜ਼ਾਰ ਸੱਤ ਸੌ ਤੇਤੀ ਕੁ ਸਿੱਖਾਂ ਦਾ ਕਤਲ ਹੋਇਆ ਜੀ। ਮਤਲਬ ਇਹਨਾਂ ਦੇ ਰਿਕਾਰਡ 'ਚ ਦੋ ਹਜ਼ਾਰ ਸੱਤ ਸੌ ਤੇਤੀ ਵੀ ਥੋੜੇ ਨੇ, ਜਦੋਂ ਕਿ ਧਰਾਤਲ ਤੇ ਦੱਸਿਆ ਜਾਂਦਾ ਕਿ ਤਿੰਨ ਹਜ਼ਾਰ ਤੋਂ ਵੱਧ ਕਤਲ ਤਾਂ ਦਿੱਲੀ ਦਿੱਲੀ 'ਚ ਸੀ, ਉਹ ਤੋਂ ਬਿਨਾਂ ਬਾਕੀ ਮੁਲਕ 'ਚ ਮਿਲਾ ਕੇ ਤਾਂ ਅੰਕੜੇ ਕਿਤੇ ਵੱਡੇ ਬਣਦੇ ਨੇ। ਸੋ ਦੋ ਹਜ਼ਾਰ ਸੱਤ ਸੌ ਤੇਤੀ ਸਰਕਾਰੀ ਰਿਕਾਰਡ 'ਚ ਕਤਲ ਹੁੰਦਾ, ਤੇ ਜਦੋਂ ਕੀ ਕਹਿੰਦੇ ਇਹ ਸਾਰੇ ਮਾਮਲਿਆਂ ਦੇ ਵਿੱਚ ਛੇ ਸੌ ਪੰਜਾਹ ਦੇ ਕਰੀਬ ਕੇਸ ਦਰਜ ਹੁੰਦੇ ਆ ਤੇ ਤਿੰਨ ਸੌ ਬਾਹਠ ਚਾਰਜ ਸ਼ੀਟ ਦਾਖਲ ਹੁੰਦੀਆਂ, ਤੇ ਜੀ ਉਨਤਾਲੀ ਮਾਮਲਿਆਂ 'ਚ ਹੀ ਹੁਣ ਤੱਕ ਸਜ਼ਾ ਹੋਈ ਹੈ। ਕੇਸ ਛੇ ਸੌ ਪੰਜਾਹ ਦਰਜ ਹੋਏ ਆ ਤੇ ਇੱਕ ਕੇਸ 'ਚ ਕਿੰਨੇ ਕਿੰਨੇ ਬੰਦੇ ਇਨਵੋਲਵ ਹੋਣੇ ਨਾ, ਇੱਕ ਖੇਤਰ 'ਚ, ਇੱਕ ਹਲਕੇ 'ਚ, ਇੱਕ ਮੁਹੱਲੇ 'ਚ, ਇੱਕ ਗਲੀ 'ਚ ਲੁੱਟਾਂ ਖੋਹਾਂ ਕਰਨ ਵਾਲੇ, ਕਤਲ ਗਾਰਤ ਕਰਨ ਵਾਲੇ, ਅੱਗ ਲਾਉਣ ਵਾਲੇ। ਛੇ ਸੌ ਪੰਜਾਹ ਮਾਮਲਿਆਂ 'ਚੋਂ ਚਾਰਜ ਸ਼ੀਟ ਤਿੰਨ ਸੌ ਬਾਹਠ ਹੈ। ਆਪਾਂ ਇਕਤਾਲੀ ਸਾਲਾਂ ਬਾਅਦ ਗੱਲ ਕਰ ਰਹੇ ਹਾਂ, ਤੇ ਜੀ ਕਹਿੰਦੇ ਮਾਮਲਿਆਂ 'ਚ ਸਜ਼ਾ ਹੁੰਦੀ ਆ ਉਨਤਾਲੀਆਂ ਨੂੰ, ਹੈਨਾ, ਤੇ ਜਦੋਂ ਕਿ ਤਿੰਨ ਸੌ ਕੇਸ ਰਫਾ ਦਫਾ ਹੋ ਗਏ, ਵੀਹ ਕੇਸ ਅਜੇ ਚੱਲ ਰਹੇ ਨੇ, ਤਿੰਨ ਸੌ ਦੀਆਂ ਫਾਈਲਾਂ ਬੰਦ ਹੋ ਗਈਆਂ, ਵੀਹ ਕੇਸ ਅਜੇ ਚੱਲ ਰਹੇ ਨੇ, ਤੇ ਜੀ ਫਿਰ ਇਨਸਾਫ ਕਿੱਥੇ ਹੈ? ਇਕਤਾਲੀ ਸਾਲ ਬੀਤਣ ਦੇ ਬਾਵਜੂਦ ਵੀ ਇਨਸਾਫ ਨਹੀਂ। ਉਹ ਅਸੀਂ ਲੋਕਤੰਤਰ ਦਾ ਢੰਡੋਰਾ ਪਿੱਟਦੇ ਹਾਂ। ਅਫਸੋਸ। ਬਹੁਤ ਬਹੁਤ ਸ਼ੁਕਰੀਆ।